ਮੁੱਖ ਮੰਤਰੀ Bhagwant Mann ਦੀ ਧੀ Niyamat Kaur ਦਾ ਅੱਜ ਪਹਿਲਾ ਜਨਮ-ਦਿਨ ਹੈ। ਨਿਆਮਤ ਦੇ ਪਹਿਲੇ ਜਨਮ-ਦਿਨ ਮੌਕੇ Bhagwant Mann ਅਤੇ ਉਹਨਾਂ ਦੀ ਪਤਨੀ ਡਾਕਟਰ ਗੁਰਪ੍ਰੀਤ ਦੇ ਵੱਲੋਂ ਸੋਸ਼ਲ ਮੀਡੀਆ ਤੇ ਖੂਬਸੂਰਤ ਤਸਵੀਰਾਂ ਸਾਂਝੀਆਂ ਕੀਤੀਆਂ ਗਈਆਂ ਹਨ। ਤਸਵੀਰਾਂ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਮੁੱਖ ਮੰਤਰੀ ਮਾਨ ਆਪਣੀ ਧੀ ਨਾਲ ਲਾਡ ਲਡਾ ਰਹੇ ਨੇ। Bhagwant Mann ਚਿੱਟੇ ਕੁੜਤੇ ਪਜਾਮੇ ਅਤੇ ਨੀਲੀ ਜੈਕਟ ਅਤੇ ਉਹਨਾਂ ਦੀ ਪਤਨੀ ਅਸਮਾਨੀ ਰੰਗ ਦੇ ਸੂਟ ਵਿੱਚ ਨਿਆਮਤ ਨੂੰ ਚੁੱਕੇ ਨਜ਼ਰ ਆਏ। Niyamat Kaur ਲਾਈਟ ਪਿੰਕ ਰੰਗ ਦੀ ਸੁੰਦਰ ਪੋਸ਼ਾਕ 'ਚ ਬਹੁਤ ਸੁੰਦਰ ਦਿਖਾਈ ਦੇ ਰਹੀ ਹੈ। ਇਸ ਦੇ ਨਾਲ ਹੀ Bhagwant Mann ਨੇ ਪੋਸਟ ਕਰਦਿਆਂ ਲਿਖਿਆ, ਜਨਮ ਦਿਨ ਮੁਬਾਰਕ ਸਾਨੂੰ ਸੋਹਣੇ ਰੱਬ ਦੀ ਦਿੱਤੀ ਹੋਈ ਨਿਆਮਤ ਨੂੰ। ਇਸ ਤੋਂ ਬਾਅਦ ਹੀ ਡਾਕਟਰ ਗੁਰਪ੍ਰੀਤ ਨੇ ਪੋਸਟ ਕਰਦਿਆਂ ਲਿਖਿਆ, ਜਦੋਂ ਤੇਰੇ ਆਉਣ ਦੀ ਖਬਰ ਨਾਲ ਸੀ ਆਪਣੇ ਖਿਆਲ ਸੰਭਾਲੇ ਮੈਂ। ਰੱਬ ਧੀ ਵੀ ਉੱਥੇ ਹੀ ਦਿੰਦਾ ਜੋ ਡਾਢੇ ਕਰਮਾਂ ਵਾਲੇ ਨੇ। ਧੀ ਇੱਕ ਰਿਸ਼ਤਾ ਨਹੀਂ, ਇੱਕ ਅਹਿਸਾਸ ਹੈ। ਧੀ ਰਾਣੀ ਨਿਆਮਤ ਦਾ ਪਹਿਲਾ ਜਨਮ ਦਿਨ, Happy birthday Niyamat Kaur Mann. Social media ਉੱਤੇ ਲੋਕਾਂ ਅਤੇ ਲੀਡਰਾਂ ਵੱਲੋਂ ਮੁੱਖ ਮੰਤਰੀ Bhagwant Mann ਅਤੇ ਉਹਨਾਂ ਦੀ ਪਤਨੀ ਡਾਕਟਰ ਗੁਰਪ੍ਰੀਤ ਨੂੰ ਨਿਆਮਤ ਦੇ ਜਨਮ ਦਿਨ ਦੀਆਂ ਵਧਾਈਆਂ ਦਿੱਤੀਆਂ ਜਾ ਰਹੀਆਂ ਹਨ। ਆਪ ਦੀ ਲੀਡਰ ਸੋਨੀਆ ਮਾਨ ਨੇ ਵੀ ਨਿਆਮਤ ਦੇ ਨਾਲ ਇੱਕ ਤਸਵੀਰ ਸਾਂਝੀ ਕਰ ਜਨਮ ਦਿਨ ਦੀ ਵਧਾਈ ਦਿੱਤੀ, ਹੈਪੀ ਬਰਥਡੇ Niyamat Kaur Mann. ਕਿਸੇ ਨੇ ਲਿਖਿਆ, ਜੁਗ ਜੁਗ ਜੀਵੇ ਧੀ ਰਾਣੀ, ਜੁੜ ਜਾਵੇ ਨਾਲ ਗੁਰਬਾਣੀ, ਪੜ੍ਹ ਲਿਖ ਹੋਵੇ ਸਿਆਣੀ, ਜਨਮ ਦਿਨ ਮੁਬਾਰਕ ਪਿਆਰੀ ਧੀ ਰਾਣੀ। ਆਪ ਐਮਐਲਏ ਦਲਬੀਰ ਸਿੰਘ ਟੌਂਗ ਨੇ ਲਿਖਿਆ, ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸ਼੍ਰੀ ਭਗਵੰਤ ਸਿੰਘ ਮਾਨ ਜੀ ਅਤੇ ਡਾਕਟਰ Gurpreet Kaur Mann ਜੀ ਦੀ ਪਿਆਰੀ ਬੇਟੀ Niyamat Kaur Mann ਦਾ ਅੱਜ ਪਹਿਲਾ ਜਨਮ ਦਿਨ ਹੈ। ਮੇਰੇ ਅਤੇ ਮੇਰੇ ਪਰਿਵਾਰ ਵੱਲੋਂ ਮਾਨ ਪਰਿਵਾਰ ਨੂੰ ਬਹੁਤ-ਬਹੁਤ ਮੁਬਾਰਕਾਂ। ਪਰਮਾਤਮਾ ਹਮੇਸ਼ਾ ਹੀ ਬੇਟੀ ਤੇ ਆਪਣਾ ਆਸ਼ੀਰਵਾਦ ਬਣਾਈ ਰੱਖਣ। ਕਿਸੇ ਕਮੈਂਟਰ ਨੇ ਲਿਖਿਆ, ਸਮੁੱਚੇ ਮਾਨ ਪਰਿਵਾਰ ਨੂੰ ਬੇਟੀ Niyamat Kaur Mann ਦੇ ਪਹਿਲੇ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ ਨਿਆਮਤ ਬੇਟੀ ਨੂੰ ਲੰਮੀਆਂ ਉਮਰਾਂ ਤੇ ਜ਼ਿੰਦਗੀ ਦੀ ਹਰ ਖੁਸ਼ੀ ਬਖਸ਼ਣ। ਕਿਸੇ ਨੇ ਵਧਾਈ ਦਿੰਦਿਆਂ ਲਿਖਿਆ, ਧੀਆਂ ਰਾਣੀਆਂ ਭਾਗਾਂ ਵਾਲਿਆਂ ਦੇ ਹਿੱਸੇ ਆਉਂਦੀਆਂ। ਧੀ ਰਾਣੀ ਨੂੰ ਅਤੇ ਪੂਰੇ ਪਰਿਵਾਰ ਨੂੰ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ ਜੀ। ਵਾਹਿਗੁਰੂ ਜੀ ਤੁਹਾਨੂੰ ਅਤੇ ਤੁਹਾਡੇ ਪਰਿਵਾਰ ਨੂੰ ਸਦਾ ਖੁਸ਼ ਰੱਖਣ ਜੀ। ਜ਼ਿਕਰਯੋਗ ਹੈ ਕਿ Niyamat Kaur Bhagwant Mann ਦੀ ਦੂਜੀ ਪਤਨੀ ਦੀ ਧੀ ਹੈ, ਜਦਕਿ ਇਹਨਾਂ ਦੀ ਪਹਿਲੀ ਪਤਨੀ ਇੰਦਰਪ੍ਰੀਤ ਕੌਰ ਹੈ, ਜਿਸ ਦੇ ਦੋ ਬੱਚੇ ਹਨ, ਜਿਨ੍ਹਾਂ ਦਾ ਨਾਮ ਸੀਰਤ ਤੇ ਦਿਲਸ਼ਾਨ ਹੈ।